ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਜਾ ਰਹੇ ਹਾਂ ਇਹ ਮਾਝੀ ਦੇ ਜੰਗਲਾਂ ਦੇ ਵਿੱਚ। ਪਤਾ ਲੱਗਾ ਸੀ ਇੱਥੇ ਨਾ ਗੱਦੀ ਲੋਕ ਆਏ ਹੋਏ ਆ ਚੰਬੇ ਡਿਸਟ੍ਰਿਕਟ ਦੇ ਵੱਲੋਂ। ਕਹਿੰਦੇ ਪੂਰੇ ਪਰਿਵਾਰ ਸਮੇਤ ਪਿਛਲੇ 15-20 ਸਾਲ ਤੋਂ ਇੱਥੇ ਉਹ ਆਉਂਦੇ ਆ, ਆਪਣੀ ਕੱਖਾਂ ਦੀਆਂ ਕੁੱਲੀਆਂ ਬਣਾ ਕੇ ਇੱਥੇ ਰਹਿਣ ਬਸੇਰਾ ਕਰਦੇ, ਉਹ ਵੀ ਜੰਗਲ ਦੇ ਵਿੱਚ। ਤੇ ਮਾਝੀ ਦਾ ਜੰਗਲ ਬਹੁਤ ਵੱਡਾ, ਨਾਹਰਾ ਡਾਡਾ ਹੋ ਗਿਆ, ਨਾਲ ਹੀ ਮਾਝੀ ਹੋ ਗਿਆ, ਕਾਫੀ ਵੱਡਾ ਜੰਗਲ ਵਾ ਇਹ ਤੇ ਬਹੁਤ ਮਸ਼ਹੂਰ ਜੰਗਲ ਆ, ਕਿਉਂਕਿ ਇੱਥੇ ਜੰਗਲੀ ਜਾਨਵਰ ਬਹੁਤ ਜ਼ਿਆਦਾ ਆ। ਦੇਖਾਂਗੇ ਜਾ ਕੇ, ਗੱਲਬਾਤ ਕਰਾਂਗੇ ਕਿ ਉਹਨਾਂ ਨਾਲ, ਕਿ ਉਹਨਾਂ ਨੂੰ ਕਿਹੋ ਜਿਹਾ ਲੱਗਦਾ ਇੱਧਰ ਪੰਜਾਬ 'ਚ ਆ ਕੇ, ਕੀ ਕੰਮਕਾਰ ਕਰਦੇ ਉਹ। ਇਹ ਕਹਿੰਦੇ ਨੇ ਨਾਲ ਹੀ ਆਪਣੀਆਂ ਬੱਕਰੀਆਂ, ਭੇਡਾਂ ਤੇ ਆਪਣੀਆਂ ਗਾਈਆਂ ਲੈ ਆਉਂਦੇ, ਕਿਉਂਕਿ ਉੱਧਰ ਬਰਫ਼ ਬਹੁਤ ਪੈ ਜਾਂਦੀ ਆ। ਤੇ ਆਹ ਜੰਗਲ ਆ ਜੀ, ਤੇ ਜਿਹੜੇ ਜੰਗਲ ਰਸਤੇ ਅਸੀਂ ਚੱਲੇ ਆ, ਤੇ ਇਹੀ ਰਸਤਾ ਜਿਹੜਾ ਅੱਗੇ ਜਾ ਕੇ ਸਾਨੂੰ ਉਹਨਾਂ ਤੱਕ ਲੈ ਕੇ ਜਾਊਗਾ। ਤੇ ਬਣੇ ਰਹੋ ਨਾਲ ਤੇ ਮਿਲਦੇ ਆ ਅੱਗੇ ਜਾ ਕੇ ਜੀ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਬਹੁਤ ਮਿਹਨਤ ਕਰਦੇ ਆ। ਤੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਇਹ ਜੰਗਲਾਂ 'ਚ ਜਾਣਾ ਸੌਖਾ ਨਹੀਂ ਹੈਗਾ, ਬਹੁਤ ਔਖਾ ਹੈ ਇਹ ਜੰਗਲਾਂ 'ਚ ਜਾਣਾ। ਤੇ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਹੋਵੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲੋਕਾਂ ਨੂੰ ਪਤਾ ਲੱਗ ਸਕੇ ਕਿ ਇੱਦਾਂ ਦੇ ਲੋਕ ਵੀ ਹੈਗੇ, ਜਦੋਂ ਆਪਣੇ ਉੱਤੇ ਕੰਮ ਨਹੀਂ ਹੁੰਦਾ ਤਾਂ ਇੱਥੇ ਆ ਕੇ ਗੁਜ਼ਾਰਾ ਕਰਦੇ ਆ। ਇਹ ਖੱਡਾਂ ਦੇ ਵਿੱਚੋਂ ਹੋ ਕੇ ਦੋਸਤੋ ਜਾਣਾ ਪੈਂਦਾ ਆ। ਗੱਦੀ ਜੰਗਲ ਦੇ ਅੱਧ ਦੇ ਵਿੱਚ ਰਹਿੰਦੇ ਆ, ਜਿੱਥੇ ਜੰਗਲ ਦਾ ਸੈਂਟਰ ਪੁਆਇੰਟ ਆ, ਕਿਉਂਕਿ ਉੱਥੇ ਉਹ ਸਾਫ਼ ਕਰਦੇ ਆ ਆਪਣਾ ਇਹ ਜੋ ਘਾਹ ਵਗੈਰਾ ਹੁੰਦਾ ਆ। ਤੇ ਇਹੀ ਰਸਤਾ ਇੱਕ ਜਿਹੜਾ ਉਹਨਾਂ ਤੱਕ ਪੁੱਜਣ ਵਾਸਤੇ ਹੈਗਾ ਆ, ਤੇ ਸਾਰਾ ਜੰਗਲ ਕ੍ਰਾਸ ਕਰਕੇ ਹੀ ਜਾਣਾ ਪੈਂਦਾ ਆ। ਤੇ ਬਣੇ ਰਹੋ ਨਾਲ, ਚੱਲਦੇ ਆ ਅੱਗੇ ਦੋਸਤੋ, ਤੇ ਦਿਖਾਵਾਂਗੇ ਤੁਹਾਨੂੰ ਗੱਦੀ ਲੋਕਾਂ ਦਾ ਰਹਿਣਾ ਸਹਿਣਾ। ਧੰਨ ਆ ਗੱਦੀ, ਉਹ ਇਹ ਜੰਗਲਾਂ 'ਚ ਰਹਿੰਦੇ ਆ, ਜਿੱਥੇ ਇੱਕ ਨਾਰਮਲ ਇਨਸਾਨ ਦਾ ਜਾਣਾ ਤਾਂ ਬਹੁਤ ਦੂਰ ਦੀ ਗੱਲ ਆ, ਬੰਦਾ ਸੋਚ ਵੀ ਨਹੀਂ ਸਕਦਾ। ਉਹ ਇਹ ਜੰਗਲਾਂ 'ਚ ਆ ਕੇ ਰਹਿੰਦੇ ਆ ਤੇ ਕਿੰਨੀ ਕਮਾਈ ਦਾ ਆਪਣਾ ਸੋਚਦੇ ਆ ਉਹ, ਆਪਣੇ ਬੱਚਿਆਂ ਦਾ ਸੋਚਦੇ ਆ, ਇਹ ਜੰਗਲਾਂ 'ਚ ਰਹਿ ਕੇ ਗੁਜ਼ਾਰਾ ਕਰਦੇ ਆ। ਜੰਗਲ ਹੀ ਜੰਗਲ ਵਾ, ਖਤਰਨਾਕ ਜੰਗਲ। ਵਾ ਇਹਨਾਂ ਦੀ, ਇਹ ਗੱਦੀ ਲੋਕਾਂ ਦੀ ਮਿਹਨਤ ਆ। ਇੱਦਾਂ ਬੱਕਰੀਆਂ ਚਰ ਕੇ ਆਉਂਦੀਆਂ ਆ, ਇਹਨਾਂ ਨਾਲ ਗੁਜ਼ਾਰਾ ਕਰਦੇ। ਦੇਖੋ, ਆਹ ਦੇ। ਇਹ ਆ ਗੱਦੀ ਲੋਕ।
ਹਾਂਜੀ।
ਭੇਡਾਂ ਆ, ਉਹ ਚਰ ਕੇ ਆ ਚੁੱਕੀਆਂ ਆ ਬੱਕਰੀਆਂ। ਚਲਾਂਗੇ, ਉਹ ਤੁਹਾਨੂੰ ਦਿਖਾਵਾਂਗੇ ਕਿੱਦਾਂ ਕੱਖਾਂ ਦੀ ਕੁੱਲੀ ਦੇ ਵਿੱਚ ਰਹਿ ਕੇ ਆਪਣਾ ਗੁਜ਼ਾਰਾ ਕਰਦੇ ਆ। ਤੇ ਬਹੁਤ ਵਧੀਆ ਲੱਗਾ ਕਿ ਇੱਥੇ ਲੋਕ ਆਪਣਾ ਕਿੱਤਾ ਕਰਨ ਆਉਂਦੇ ਆ ਇੰਨੇ ਖਤਰਨਾਕ ਜੰਗਲ ਦੇ ਵਿੱਚ। ਤੁਸੀਂ ਦੇਖ ਲਓ, ਬਹੁਤ ਹੀ ਖਤਰਨਾਕ ਜੰਗਲ ਆ, ਕਿਉਂਕਿ ਨਾਰਮਲ ਤੌਰ ਤੇ ਇੱਥੇ ਬਾਘ ਤੇਂਦੂਆ ਦੇਖਣ ਨੂੰ ਮਿਲਦਾ ਆ, ਠੀਕ ਆ, ਤਾਂ ਕਰਕੇ ਬਹੁਤ ਖਤਰਨਾਕ ਆ ਜੰਗਲ ਆ। ਅਸੀਂ ਨਾਲੇ ਡਾਡੇ ਦੇ ਵਿੱਚ ਖੜੇ ਆ ਅੱਜ, ਕਿ ਜਿੱਥੇ ਤਕਰੀਬਨ ਨਾਰਮਲੀ ਬਾਘ ਤੇਂਦੂਆ ਇਸ ਏਰੀਏ ਦਾ ਰਾਜਾ ਆ। ਤੇ ਅੱਜ ਤੁਹਾਨੂੰ ਦਿਖਾਵਾਂਗੇ ਇੱਥੇ ਕੱਖਾਂ ਦੀ ਕੁੱਲੀ ਬਣਾ ਕੇ ਜਿਹੜੇ ਗੱਦੀ ਲੋਕ ਵਾ, ਇੱਕ ਮਿਹਨਤੀ ਲੋਕ ਵਾ, ਮਤਲਬ ਉਹ ਦੇਖੋ ਆਪਣਾ ਸਾਰੇ ਬਾਲ ਬੱਚੇ ਲੈ ਕੇ ਇਹ ਕੱਖਾਂ ਦੀਆਂ ਕੁੱਲੀਆਂ ਬਣਾ ਕੇ ਇੱਧਰ ਰਹਿ ਰਹੇ ਆ। ਰੀਜ਼ਨ ਸਿਰਫ ਕੰਮ ਕਰਨ ਵਾਸਤੇ ਆਏ ਆ। ਇੱਧਰ ਜਿਹੜਾ ਪਹਾੜਾਂ ਤੇ ਘਾਹ ਹੁੰਦਾ ਆ, ਉਹਦੀ ਵਾਢਾ ਵਢਾਈ ਚੱਲਦੀ ਆ, ਤੇ ਉਹ ਵਾਢਾ ਵਢਾਈ ਦੇ ਕਰਨ ਦੇ ਚੱਕਰ 'ਚ ਇਹ ਆਪਣਾ 3 ਮਹੀਨੇ ਦਾ ਜਿਹੜਾ 4 ਮਹੀਨੇ ਦਾ ਗੁਜ਼ਾਰਾ ਇੱਧਰ ਕਰਦੇ, ਕਿਉਂਕਿ ਉੱਧਰ ਚੰਬੇ 'ਚ ਬਰਫ਼ ਬਹੁਤ ਪੈ ਜਾਂਦੀ ਆ। ਸਾਡੇ ਭਾਈ ਸਾਹਿਬ ਆ, ਇਹਨਾਂ ਨੂੰ ਪੁੱਛਾਂਗੇ, ਇਹ ਇੱਥੇ ਦੇ ਮੇਨ ਮਤਲਬ ਹੈ ਆ। ਦੇਖੋ ਕਿੱਦਾਂ ਛੋਟੀਆਂ ਛੋਟੀਆਂ ਕੁੱਲੀਆਂ ਆਪਣਾ ਇੰਨੀ ਠੰਡ ਦੇ ਵਿੱਚ ਰਹਿਣ ਬਸੇਰਾ ਕੀਤਾ ਹੋਇਆ ਆ ਇਹਨਾਂ ਨੇ ਕਿ ਇਹਨਾਂ ਨੂੰ ਠੰਡ ਨਾ ਲੱਗੇ। ਇਹ ਤਾਂ ਉਹ ਇਲਾਕਿਆਂ 'ਚੋਂ ਘੁੰਮ ਕੇ ਆਉਂਦੇ ਆ ਕਿ ਜਿਹੜੇ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਬਰਫ਼ ਹੁੰਦੀ ਆ। ਤੇ ਇਹ ਕੱਖਾਂ ਦੀ ਕੁੱਲੀ ਆ ਜੀ। ਤੇ ਭਾਈ ਸਾਹਿਬ ਉਹਨਾਂ ਨਾਲ ਗੱਲਬਾਤ ਕਰਾਂਗੇ ਆਪਾਂ ਕਿ ਕਿੰਨੇ ਦਲੇਰ ਹੋਣਗੇ ਇਹਨਾਂ ਦੀਆਂ ਔਰਤਾਂ, ਇਹ ਬੰਦੇ, ਬੱਚੇ, ਇਹ ਸਭ ਇੱਥੇ ਆ ਜਾਂਦੇ ਆ। ਤੇ ਪਾਣੀ ਜਿਹੜਾ ਇਹ ਤੁਸੀਂ ਦੇਖ ਲਓ, ਇਹ ਪਹਾੜਾਂ ਦਾ ਪਾਣੀ ਆ ਜਿਹੜਾ ਇਹ ਮਾਤਾ ਜੀ ਹੁਣੀ ਇਹ ਗੁਜ਼ਾਰਾ ਕਰਦੇ ਆ ਲੈ ਕੇ, ਤੇ ਇਹੀ ਪਾਣੀ ਨਾਲ ਇਹ ਆਪਣਾ ਖਾਣ ਪੀਣ ਕਰਦੇ ਆ ਜੀ। ਮਾਤਾ ਜੀ, ਫਿਰ ਇਹੀ ਪਾਣੀ ਪੀਂਦੇ ਹੋ?
ना जी, वो तो वहाँ से आते पानी।
अच्छा जी।
हाँ जी।
जो जहाँ बर्तन वगैरह धो लेते हो?
हाँ जी।
तो जो पीने वाला पानी फिर कहाँ से लेकर आते हो?
पानी सो वहाँ से आते हैं, तो वहाँ से पानी, वहाँ से आते हैं पानी।
ਠੀਕ ਹੈ ਜੀ।
हाँ जी।
ਤੇ ਤੁਸੀਂ ਦੇਖ ਲਓ ਕਿ ਇਦਾਂ ਇੱਥੇ ਆਪਣਾ ਰਹਿਣ ਗੁਜ਼ਾਰਾ ਕਰਦੇ ਆ। ਕੱਲੇ ਕੱਲੇ ਕਬੀਲੇ ਦੇ ਵਿੱਚ ਕੱਲੀ ਕੱਲੀ ਫੈਮਿਲੀ ਰਹਿੰਦੀ ਆ। ਅੱਠ ਨੌ ਝੁੱਗੀਆਂ ਆ ਇੱਥੇ ਇਹਨਾਂ ਦੀਆਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ। सर, कहाँ, ये कौन सी सिटी है अपनी?
डिस्ट्रिक्ट चंबा।
चंबा में। तो हर एक साल यहाँ पर आते हो?
हर एक साल।
ਕੀ ਕਰਦੇ ਹੋ ਇੱਥੇ ਆ ਕੇ ਫਿਰ, ਮਤਲਬ ਕੀ ਆਪਣਾ ਕੰਮ ਕਾਰ ਹੁੰਦਾ?
अपना काम कार यही है जो 3 महीने का हमारे 3 महीने तो बर्फ पड़ जाती है चंबा में ना।
जी।
चंबा से फिर इधर 3 महीने आ जाते हैं, फिर ये घास बगड़ की कटाई करते हैं हम इधर।
जो ये घास है, फिर ये बेचते हो?
ये घास। इस बेचते हुए इसका ठेकेदार अलग है।
अच्छा, वो आपको लेकर आता है?
वो ठेकेदार लेकर आता है।
अच्छा जी।
हाँ, वो ठेकेदार घास का अलग है, हम कटाई करते हैं घास की जंगल में रह के।
अच्छा जी।
हाँ, वो जंगल मांझी का जंगल।
फिर कितनी फैमिली अभी आई हुई है जहाँ पर?
फैमिली तो छः सात झुंगी है ना, मैक्सिमम बंदे 20-25 बंदे हैं।
30 बंदे इस पूरे जंगल में?
हाँ।
नहीं, नहीं, पूरे जंगल में तो कोई 40 बंदे होने।
40 ਫੈਮਿਲੀ।
हाँ जी।
ਤੇ ਬਾਬਾ ਜੀ, ਇਹ ਤੁਸੀਂ ਹੁਣ ਕਿੰਨਾ ਚਿਰ ਰਹਿਣਾ ਇੱਥੇ?
ये 31 मार्च तक रहना ਸੀ।
ਤੁਸੀਂ 31 ਮਾਰਚ ਤੱਕ ਰਹੋਗੇ?
हाँ, 31 मार्च के बाद फिर चल जाना अपने घर चंबा।
ਫਿਰ ਕਿੰਨਾ ਕੁ ਘਾਹ ਇੱਥੇ ਵੱਢ ਹੋ ਜਾਂਦਾ ਤੁਹਾਡਾ?
ਹੋ ਜਾਂਦਾ 1500 ਕੁਇੰਟਲ ਤੱਕ, 1000, 1500।
ਫਿਰ ਇਹ ਵਿਕਦਾ ਕਿੱਥੇ ਆ ਇਹ?
ਇਹ ਇੱਥੇ ਜਾਂਦਾ ਹੁਸ਼ਿਆਰਪੁਰ।
ਹੁਸ਼ਿਆਰਪੁਰ ਫੈਕਟਰੀ ਦੇ ਵਿੱਚ?
ਫੈਕਟਰੀ ਅਲੱਗ ਹੈ ਵੀ, ਹੁਸ਼ਿਆਰਪੁਰ ਤੋਂ ਬਾਹਰ ਜਾਂਦਾ ਹੈਗਾ।
ਅੱਛਾ ਜੀ।
ਘੋੜੇ ਵਾਸਤੇ, ਘੋੜਿਆਂ ਨੂੰ।
ਫਿਰ ਮਾਤਾ ਜੀ, ਇੱਥੇ ਤਾਂ ਜਾਨਵਰ ਬਹੁਤ ਆ, ਬਾਘ ਵੀ ਹੈਗਾ ਆ।
ਬਾਘ ਵੀ ਹੈ, ਤੇਂਦੂਆ ਵੀ ਹੈ।
ਤੇਂਦੂਆ ਵੀ ਹੈ, ਤੁਸੀਂ ਦੇਖਿਆ ਜੀ?
ਦੇਖਿਆ ਅਸੀਂ, ਕਈ ਵਾਰ ਦੇਖਿਆ ਹੋਇਆ।
ਅੱਛਾ ਜੀ।
ਹੋਰ।
ਮਤਲਬ ਜਿੱਦਾਂ ਛੋਟੇ ਛੋਟੇ ਬੱਚੇ ਆਏ ਹੋਏ ਆ, ਫਿਰ ਰਾਤ ਨੂੰ ਵੀ ਇੱਥੇ ਰਹਿੰਦੇ ਹੋ?
ਹੋਰ।
ਰਾਤ ਨੂੰ ਝੁੰਗੀਆਂ
ਕੁੱਤੇ ਨੇ ਨਾ, ਸਾਥ ਕੁੱਤੇ ਨੇ।
ਅੱਛਾ ਜੀ।
ਕੁੱਤੇ ਨੇ।
ਕੁੱਤੇ ਹੈਗੇ ਆ।
ਹੈਗੇ।
ਪਰ ਮਾਤਾ ਜੀ, ਕਹਿੰਦੇ ਤੇਂਦੂਆ ਵੀ ਕੁੱਤੇ ਨੂੰ ਤਾਂ ਚੱਕ ਕੇ ਲੈ ਜਾਂਦਾ।
ਨਹੀਂ, ਨਹੀਂ ਆਇਆ, ਅਜੇ ਤੱਕ ਨਹੀਂ ਆਇਆ ਇੱਥੇ।
ਅੱਛਾ ਜੀ, ਉੱਦਾਂ ਹੈਗਾ?
ਹੈਗਾ, ਦਿਖਦੇ ਨਹੀਂ, ਉਹ ਜਾਂਦੇ ਨੇ, ਇਹਨਾਂ ਬੱਕਰੀਆਂ ਚਗਾਣ ਜਾਂਦੇ ਤਾਂ ਫਿਰ ਦਿਖਦੇ ਨਹੀਂ।
ਅੱਛਾ ਜੀ।
ਹਾਂਜੀ।
ਭਾਜੀ, ਕਿੰਨੀ ਕੁ ਰੌਣਕ ਲੱਗਦੀ, ਕਿੱਦਾਂ ਦਾ ਮਹਿਸੂਸ ਹੁੰਦਾ ਸਾਡੇ ਹੁਸ਼ਿਆਰਪੁਰ ਦੇ ਵਿੱਚ ਆ ਕੇ ਇੱਥੇ? ਤੁਸੀਂ ਹਰੇਕ ਸਾਲ ਆਉਂਦੇ ਹੋ?
ਹਰੇਕ ਸਾਲ ਹੀ।
ਕਿੱਦਾਂ ਦਾ ਮਹਿਸੂਸ ਹੁੰਦਾ ਇੱਥੇ ਆ ਕੇ ਹੁਸ਼ਿਆਰਪੁਰ 'ਚ? ਲੋਕੀ ਵਧੀਆ?
ਹੋਣਾ, ਜੰਗਲਾਂ 'ਚ ਰਹਿਣਾ, ਘੁੰਮਣਾ, ਇੱਥੇ ਕੀ ਮਹਿਸੂਸ ਹੋਣਾ, ਇੱਥੇ ਕਿੱਥੇ ਸ਼ਹਿਰ ਹੈ।
ਅੱਛਾ ਜੀ।
ਇੱਥੇ ਤੇ ਜੰਗਲਾਂ 'ਚ ਘੁੰਮਣਾ ਨਹੀਂ, ਘਾਹ ਵੱਢਣਾ।
ਨਹੀਂ, ਨਹੀਂ, ਇੱਕ ਏਰੀਆ ਵਾਈਜ਼ ਗੱਲ ਕਰਦਾ ਪਿਆ ਕਿ ਤੁਹਾਡਾ ਚੰਬਾ ਏਰੀਆ ਨਾ, ਉਹ ਏਰੀਆ ਨਾਲ ਫਰਕ ਆ ਥੋੜਾ ਬਹੁਤਾ?
ਫਰਕ ਕੀ ਹੈ, ਪੱਧਰਾ ਹੈ ਨਹੀਂ, ਸਾਡਾ ਜਰਾ ਪਹਾੜੀ ਹੈ, ਇਹ ਪੱਧਰਾ ਏਰੀਆ ਹੈ, ਇੰਨਾ ਕੁ ਫਰਕ ਹੈ, ਹੋਰ ਕੀ ਫਰਕ ਹੈ? ਹੋਰ ਤਾਂ ਸਾਡੇ ਏਰੀਏ 'ਚ ਸਭ ਕੁਛ ਹੈ, ਸੇਬਾਂ ਦੇ ਬਗੀਚੇ ਸਾਡੇ 'ਚ, ਫਿਰ ਖੇਤਾਂ ਦੇ ਕੰਮ।
ਅੱਛਾ ਜੀ।
ਕਣਕ ਬੀਜਦੇ ਨੇ, ਮੱਕੀ ਬੀਜਦੇ ਨੇ, ਸਭ ਕੁਛ।
ਅਸੀਂ ਵੀ ਸਾਰਾ ਕੁਝ ਬੀਜਦੇ ਆ ਇੱਥੇ।
ਹਾਂਜੀ।
ਪਰ ਸਾਡੇ ਪਹਾੜਾਂ 'ਚ ਨਹੀਂ ਹੁੰਦਾ, ਇੱਥੇ ਜਾਨਵਰ ਬਹੁਤ ਹੋ ਗਿਆ। ਤੁਹਾਡੇ ਵੀ ਜਾਨਵਰ ਹੈਗਾ ਉੱਥੇ?
ਸਾਡੇ ਵੀ ਹੈਗੇ, ਸਾਡੇ ਮੌਂਕੀ ਨੇ।
ਮੌਂਕੀ ਹੈਗੇ ਆ। ਬਾਂਦਰ ਤਾਂ ਇੱਧਰ ਵੀ ਵਾਧੂ ਆ। ਤੇ ਭਾਜੀ, ਤੁਹਾਡੇ ਜੰਗਲੀ ਜਾਨਵਰ ਉੱਧਰ ਕਿਹੜਾ ਹੈ ਜ਼ਿਆਦਾ?
ਭਾਲੂ ਹੈ।
ਭਾਲੂ, ਉਹ ਤਾਂ ਬਹੁਤ ਖਤਰਨਾਕ ਹੁੰਦਾ ਨਾ।
ਉਹੀ ਹੈ ਜ਼ਿਆਦਾ।
ਉਹੀ ਹੈ ਜ਼ਿਆਦਾ। ਤੇ ਬਾਘ ਵਗੈਰਾ ਹੈ ਉੱਧਰ?
ਹੈ, ਪਰ ਉਹ ਘੱਟ ਹੈ।
ਬਾਘ ਵੀ ਹੈ।
ਅੱਛਾ ਜੀ।
ਬਾਘ ਵੀ ਹਨ ਉੱਧਰ।
ਉੱਧਰ ਹੈਗੇ ਆ ਨਾ ਮਾਤਾ ਜੀ?
ਉਹ ਜਾਂ ਉਹਨਾਂ ਪਿੰਡਾਂ 'ਚ ਥੋੜੀ ਆਂਦੇ ਨੇ।
ਅੱਛਾ ਜੀ।
ਉਹ ਉੱਪਰ ਹੀ ਰਹਿੰਦੇ
ਉੱਪਰ ਹੀ ਰਹਿੰਦੇ।
ਪਰ ਸਾਡੇ ਤਾਂ ਇੱਥੇ ਤੁਸੀਂ ਦੇਖ ਲਓ, ਸਾਹਮਣੇ ਪਹਾੜੀਆਂ ਛੋਟੀ ਛੋਟੀਆਂ, ਇਹਨਾਂ ਤੇ ਬਾਘ ਵਗੈਰਾ ਆ ਜਾਂਦੇ ਆ।
ਤੇ ਤੁਹਾਨੂੰ ਜਿੱਦਾਂ ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ ਜੀ?
ਮੈਕਸਿਮਮ ਹੋ ਗਏ 8-10 ਸਾਲ, 10 ਸਾਲ
10 ਸਾਲ। ਹਰੇਕ ਵਾਰ ਆਪਣਾ ਤੰਬੂ ਇੱਥੇ ਹੀ ਲੱਗਦਾ?
ਇੱਥੇ ਹੀ ਲੱਗਦਾ ਜੀ।
ਇੱਥੇ ਲੱਗਦਾ ਨਾ।
ਇੱਥੇ।
ਤੇ ਕੋਈ ਦਿੱਕਤ ਪਾਣੀ ਦੀ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਪਾਣੀ ਪੂਣੀ ਕੋਈ ਦਿੱਕਤ ਨਹੀਂ ਹੈ।
ਤੇ ਪਾਣੀ ਭਰ ਕੇ ਕਿੱਥੋਂ ਲੈ ਕੇ ਆਉਂਦੇ ਭਾਜੀ?
ਇਹ ਉੱਪਰੋਂ ਇੱਧਰ ਟੋਬਾ ਹੈ ਪਿਛਲੇ ਸਾਈਡ ਤੇ, ਇਹ ਮੁੜ ਕੇ ਨਾ ਇੱਧਰ ਟੋਬਾ ਪਿਆ ਹੈ।
ਅੱਛਾ, ਟੋਬਾ ਆ ਜਿਹੜਾ ਪਾਣੀ ਨਿਕਲਦਾ।
ਖਾਣ ਤੇ ਪਾਣੀ ਨਿਕਲਦਾ ਉਹਦਾ।
ਅੱਛਾ ਜੀ।
ਉਹ ਪਾਣੀ ਹੈ।
ਠੀਕ ਹੈ ਜੀ।
ਇਹ ਤਾਂ ਬਰਤਨ ਬੁਰਤਨ ਵਾਸਤੇ ਧੋਣ।
ਬਰਤਨ ਧੋ ਲੈਂਦੇ ਆ ਨਾ। ਫੇਰ ਇਹ ਹੁਣ ਅੱਜ ਬੰਦੇ ਗਏ ਹੋਏ ਆ ਘਾਹ ਵੱਢਣ ਵਾਸਤੇ ਕਿ ਨਹੀਂ?
ਅੱਜ ਤਾਂ ਹੀ ਗਏ ਬਾਜ਼ਾਰ।
ਅੱਜ ਲੋਹੜੀ
ਅੱਜ ਲੋਹੜੀ ਕਰਕੇ।
ਲੋਹੜੀ ਕਰਕੇ ਨਹੀਂ ਗਏ।
ਤੁਸੀਂ ਵੀ ਲੋਹੜੀ ਮਨਾਉਣਾ, ਤੁਹਾਡੇ ਤਿਉਹਾਰ ਮਨਾਉਂਦੇ ਆ ਇਹ।
ਹਾਂਜੀ ਹਾਂਜੀ, ਬੜਾ ਜ਼ਬਰਦਸਤ ਸਾਡੇ ਵੀ।
ਅੱਛਾ ਜੀ, ਤੁਸੀਂ ਕਿੱਦਾਂ ਮਨਾਉਂਦੇ ਆ ਫਿਰ ਉਹ? ਕਿੱਦਾਂ ਬਸ ਰੇੜੀਆਂ?
ਇੱਦਾਂ ਹੀ ਰੇੜੀਆਂ ਵਗੈਰਾ।
ਰੋਟੀਆਂ ਫਿਰ ਖਿਚੜੀ ਵਗੈਰਾ ਬਣਾਣੀ ਹੈ, ਫਿਰ ਰੇਵੜੀਆਂ।
ਅੱਛਾ ਜੀ।
ਇਹ ਸਭ ਕੁਝ ਬਣਾਉਂਦੇ ਨੇ।
ਸਾਰਾ ਕੁਝ। ਮਤਲਬ ਅੱਜ ਤਿਉਹਾਰ ਕਰਕੇ ਛੁੱਟੀ ਕੀਤੀ ਆ, ਤਾਈਓ ਆਪਣਾ ਘਰ ਸਵਾਰ ਆਏ ਆ ਨਾ।
ਤਿਉਹਾਰ।
ਆਇਓ ਮਾੜਾ ਜਿਹਾ ਦਿਖਾ ਦਈਏ ਆਪਣਾ ਆਪਣੇ ਦਰਸ਼ਕਾਂ ਨੂੰ। ਦੋਸਤੋ ਆ ਦੇਖੋ, ਇੱਥੇ ਵੀ ਤੁਸੀਂ, ਮਤਲਬ ਖੁਸ਼ੀ ਦੀ ਗੱਲ ਪਤਾ ਕੀ ਆ, ਤੁਸੀਂ ਇੱਥੇ ਵੀ ਰਹਿ ਰਹੇ ਹੋ, ਪਰ ਤੁਸੀਂ ਦੇਖੋ ਕਿੰਨੀ ਸਫਾਈ ਰੱਖੀ ਹੋਈ ਆ।
ਦੇਖ ਲਓ।
ਸਫਾਈ ਸਾਰੀ ਕਰ।
ਚਾਹੇ ਤੁਸੀਂ 3 ਮਹੀਨੇ ਰਹਿਣਾ ਆ ਇੱਥੇ। ਆ ਮਾਤਾ ਜੀ ਹੁਣੀ ਆਪਣਾ ਉਹਨਾਂ ਦਾ ਗੋਹਾ ਕਰਕੇ ਨਾ ਜਿਹੜਾ ਹੈਗਾ ਆ ਜੀ, ਆ ਦੇਖੋ ਕਿੰਨਾ ਸੋਹਣਾ ਬਣਾ ਰਹੇ ਆ। ਚਾਹੇ 3 ਮਹੀਨੇ ਰਹਿਣਾ ਆ, ਪਰ ਤੁਸੀਂ ਇੱਕ ਚੀਜ਼ ਵਧੀਆ, ਇੱਕ ਸਾਫ਼ ਸੁਥਰੇ ਮਾਹੌਲ 'ਚ ਰਹਿੰਦੇ ਹੋ, ਹਨਾ ਜੀ? ਮਤਲਬ ਇੱਥੇ ਆ ਦੇਖੋ ਦੋਸਤੋ, ਅੱਗ ਬਾਲਣ ਦਾ ਪ੍ਰਬੰਧ, ਚੁੱਲ੍ਹਾ ਇੱਥੇ ਬਣਾਇਆ ਹੋਇਆ ਆ, ਪ੍ਰੋਪਰ ਤੌਰ ਤੇ ਸਾਰਾ ਕੁਝ ਸਿਸਟਮ ਲੱਗਾ ਹੋਇਆ ਇੱਥੇ। ਇਹ ਸਾਰਾ ਸਿਸਟਮ ਆ ਕੇ ਪਹਿਲਾਂ ਬਣਾਉਂਦੇ ਹੋ?
ਪਹਿਲੇ ਬਣਾਉਂਦੇ ਸੋਈ।
ਅੱਛਾ ਜੀ, ਕੀ ਰਹਿਣ ਦਾ ਬੱਚਿਆਂ ਦਾ, ਤੇ ਫਿਰ ਬੱਚਿਆਂ ਦੀ ਪੜ੍ਹਾਈ ਨਹੀਂ ਖਰਾਬ ਹੁੰਦੀ ਜਿਹੜੇ ਬੱਚੇ?
ਹੁਣ ਛੁੱਟੀਆਂ ਪੜ ਗਈ ਨਾ।
ਉਧਰ 3 ਮਹੀਨੇ ਛੁੱਟੀਆਂ ਪੈ ਜਾਂਦੀਆਂ।
3 ਮਹੀਨੇ, ਫਰਵਰੀ 20 ਤੱਕ ਛੁੱਟੀਆਂ ਹੈ।
ਅੱਛਾ ਜੀ।
20 ਤੋਂ ਬਾਅਦ।
ਛੁੱਟੀਆਂ ਕਦੋਂ ਦੀਆਂ ਹੋਈਆਂ ਆ ਉੱਥੇ?
ਛੁੱਟੀ ਹੋਈ ਹੈ ਜੀ 31 ਦਸੰਬਰ ਨੂੰ।
31 ਦਸੰਬਰ ਨੂੰ। ਤੁਸੀਂ ਕਦੋਂ ਆਏ ਸੀ ਇੱਥੇ?
ਅਸੀਂ ਆਏ ਜੀ 5-6 ਦਸੰਬਰ ਨੂੰ।
ਅੱਛਾ ਜੀ।
ਉਹ
ਅੱਛਾ, 5 ਦਸੰਬਰ ਨੂੰ ਆ ਗਏ ਸੀਗੇ। ਆਜੋ ਬਾਹਰ ਨੂੰ ਆਜੋ।
ਫਿਰ ਇਹ ਬੱਚੇ ਜੋ ਹੈ ਉਹ ਬਾਅਦ ਅੰਦਰ ਆਏ 31 ਦਸੰਬਰ ਕੇ ਬਾਅਦ।
ਅੱਛਾ ਜੀ।
ਹਾਂਜੀ, ਇਹ 1.5 ਮਹੀਨਾ ਛੁੱਟੀ ਹੈ ਨਾ।
ਅੱਛਾ ਜੀ, ਤੁਹਾਡੇ ਫਿਰ ਕਬੀਲੇ ਦਾ ਸਰਦਾਰ ਕੌਣ ਹੁੰਦਾ ਆ? जो जी इनका सरदार कौन है, मतलब इनका हेड कौन है?
हेड तो ठेकेदार है लगे।
ठेकेदार है। नहीं, जैसे आप इन फैमिली के मेंबर हो।
सारे ही ना।
सारे आते हैं?
अपने अपने।
अपने अपने फैमिली के बंदे, औरतें सब आती हैं, साथ में बच्चे भी आते हैं।
मेंबर अलग अलग है सारे फैमिली।
अच्छा जी, और जो ठेकेदार है वो चंबा का है?
नहीं नहीं, इधर का, ਹੁਸ਼ਿਆਰਪੁਰ ਡਾਡੇ का।
ਅੱਛਾ, ਡਾਡੇ ਦਾ ਆ। ਉਹੀ ਤੁਹਾਨੂੰ ਲੈ ਕੇ ਇੱਥੇ ਹਰੇਕ ਸਾਲ ਆਉਂਦਾ ਨਾ?
ਸਾਲ ਆਉਂਦਾ ਹੈ।
ਠੀਕ ਹੈ ਜੀ, ਤੁਸੀਂ ਘਾਹ ਵੱਢਦੇ ਹੋ, ਫਿਰ ਵਿਕਦਾ ਆ। ਦੋਸਤੋ ਬਹੁਤ ਵਧੀਆ, ਤੁਸੀਂ ਦੇਖੋ ਛੋਟੀਆਂ ਛੋਟੀਆਂ ਕੁੱਲੀਆਂ ਬਣਾਈਆਂ ਹੋਈਆਂ ਆ, ਨਿੱਕੀਆਂ ਨਿੱਕੀਆਂ। ਮਿਹਨਤ ਕਿੰਨੀ ਕਰਦੇ ਆ, ਹਰੇਕ ਸਾਲ ਆਉਂਦੇ ਆ ਆਹ ਘਾਹ ਵੱਢਣ ਵਾਸਤੇ। ਆਹ ਦੇਖੋ, ਇਹ ਪਹਾੜਾਂ ਦੇ ਵਿੱਚ ਇਹ ਘਾਹ ਹੁੰਦਾ ਆ ਤੇ ਇਹਦਾ ਹੀ ਉਹ ਯੂਜ਼ ਉੱਥੇ ਕਰਦੇ ਆ, ਜਿਹੜੀ ਵੀ ਸਾਡੇ ਇੱਥੇ ਫੈਕਟਰੀਆਂ ਸੈਂਚੁਰੀ ਵਗੈਰਾ ਹੈਗੀਆਂ ਆ। ਤੁਸੀਂ ਦੇਖੋ ਘਰ ਦੀ ਸਜਾਵਟ ਕਿੱਦਾਂ ਆ, ਗੋਹੇ ਨਾਲ ਪੂਰਾ ਲਿਪ ਕੇ ਰੱਖਦੇ ਆ, ਚਾਹੇ ਜੰਗਲ 'ਚ ਰਹਿੰਦੇ ਆ, ਪੂਰਾ ਘਰ ਬਿਲਕੁਲ ਬਣਾਇਆ ਹੋਇਆ। ਇਹ ਦੂਸਰੀ ਕੁੱਲੀ ਆ, ਸਾਹਮਣੇ ਪਰਲੇ ਪਾਸੇ ਵੀ ਇਦਾਂ ਹੀ ਆ ਜੀ। ਅਲੱਗ-ਅਲੱਗ, ਮਤਲਬ ਅਲੱਗ-ਅਲੱਗ ਸਥਿਤੀਆਂ, ਹਰੇਕ ਸਾਲ ਇਹ ਆਪਣੀ ਨਵੀਂ ਝੁੱਗੀ ਬਣਾਉਂਦੇ ਆ।
ਨਵੇਂ ਸਿਰ ਤੋਂ ਸ਼ੁਰੂ ਕਰਦੇ। ਤੁਸੀਂ ਦੇਖੋ, ਕੱਪੜੇ ਵੀ ਸੁਕਾਉਣ ਵਾਸਤੇ ਰੱਖੇ ਹੋਏ ਆ। ਰੀਜ਼ਨ ਇੱਥੇ ਰਹਿਣਾ ਸੌਖਾ ਨਹੀਂ ਹੈਗਾ ਜੰਗਲ ਦੇ ਵਿੱਚ, ਪਰ ਫਿਰ ਵੀ ਕਿੰਨੀ ਮਿਹਨਤ ਕਰਦੇ ਆ। ਮਾਤਾ ਜੀ, ਕਰੋਗੇ 2 ਕੁ ਮਿੰਟ ਗੱਲਬਾਤ? ਗੱਲਬਾਤ ਕਰੋਗੇ ਜੀ? ਮਾਤਾ ਜੀ, ਕਿੰਨਾ ਕੁ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ ਜੀ?
ਬੜਾ ਸਮਾਂ ਹੋ ਗਿਆ ਸਰ, 10-15 ਸਾਲ।
15 ਸਾਲ। ਮਤਲਬ ਤੁਸੀਂ ਤਾਂ ਕਾਫੀ ਬਜ਼ੁਰਗ ਵੀ ਲੱਗਦੇ ਹੋ।
ਹਾਂਜੀ।
ਤਾਂ ਫੈਮਿਲੀ ਪੂਰੀ ਆਉਂਦੀ ਹੈ ਇੱਥੇ?
ਪੂਰੀ ਆਉਂਦੀ ਹੈ।
ਅੱਛਾ ਜੀ। ਮਤਲਬ ਉੱਧਰ ਫਿਰ ਕੋਈ ਫਸਲ ਨਹੀਂ ਹੁੰਦੀ ਜਦੋਂ ਉੱਧਰ ਬਰਫ਼ ਪੈ ਜਾਂਦੀ ਹੈ ਜੀ?
ਬਰਫ਼ ਬਹੁਤ ਪੈ ਜਾਂਦੀ, ਠੰਡ ਹੋ ਜਾਂਦੀ।
ਲੋਕੀ ਸਾਡੇ ਤਾਂ ਉੱਧਰ ਚੰਬੇ ਵੱਲ ਘੁੰਮਣ ਜਾਂਦੇ ਆ।
ਹਾਂਜੀ।
ਸਾਡੇ ਪੰਜਾਬੀ ਲੋਕ ਘੁੰਮਣ ਜਾਂਦੇ ਆ।
ਉਹ ਥੱਲੇ ਜਾਂਦੇ ਆ ਪਹਾੜੀ ਦੇ, ਅਸੀਂ ਉੱਪਰ।
ਤੁਸੀਂ ਪਹਾੜੀ ਦੇ ਉੱਪਰ ਰਹਿੰਦੇ ਹੋ?
ਹਾਂਜੀ, ਹਾਂਜੀ।
ਅੱਛਾ ਜੀ। ਫਿਰ ਜਿਹੜੇ ਤੁਹਾਡੇ ਪਸ਼ੂ ਆ ਜੀ, ਭੇਡਾਂ ਵਗੈਰਾ, ਉਹ ਵੀ ਨਾਲ ਲੈ ਆਉਂਦੇ ਆ?
ਹਾਂਜੀ। ਹਾਂ, ਜਿੰਨਾ ਕੁ ਹੁੰਦੀ ਸੀ ਨਾਲ ਲੈਂਦੇ, ਹੋਰ ਕੰਨੇ ਕੰਨੇ ਹੁੰਦੀ।
ਜਿੰਨੀਆਂ ਕੁ ਆਉਂਦੀਆਂ ਆ।
ਹਾਂਜੀ।
ਤੇ ਹੁਣ ਉਹ ਇਸ ਟਾਈਮ ਕਿੱਥੇ ਆ ਜੀ, ਭੇਡਾਂ ਵਗੈਰਾ?
ਸਾਡੀ ਆਈ
ਨਹੀਂ, ਗਾਈਆਂ ਉਹ ਚੁਗਣ ਵਾਸਤੇ ਚਲੀ ਗਈਆਂ।
ਅੱਛਾ, ਗਾਈਆਂ ਚੁਗਣ ਵਾਸਤੇ ਗਈਆਂ ਹੋਈਆਂ ਆ।
ਭੇਡਾਂ ਆਈ ਨਹੀਂ ਸਾਡੀ।
ਅੱਛਾ, ਭੇਡ ਨਾ ਬੱਕਰੀਆਂ ਨਾ ਭੇਡਾਂ, ਕਿਉਂਕਿ ਮੈਂ ਸੁਣਿਆ ਨਾ ਗੱਦੀ ਲੋਕ ਕਈ ਵੇਲੇ ਹੁੰਦੀਆਂ ਆ, ਪਰ ਤੁਹਾਡੇ ਕੋਲ ਆਪਣੇ ਪਸ਼ੂ ਆ ਨਾ?
ਪਸ਼ੂ ਹੈ ਨਾ, ਚੁਗਣ ਵਾਸਤੇ ਛੱਡ ਦਿੱਤੇ ਸੁਬਹ ਹੀ ਨਾ।
ਅੱਛਾ ਜੀ। ਤੇ ਉਹ ਫਿਰ ਆਪਣੇ ਕੋਈ ਬੰਦਾ ਲੈ ਕੇ ਜਾਂਦਾ ਜਾਂ ਤੁਸੀਂ ਆਪ ਹੀ ਐਂ ਛੱਡ ਦਿੰਦੇ?
ਕੇ ਆਂਦੇ ਨਾ, ਫਿਰ ਵਾਪਸ ਆ ਜਾਂਦੀ, ਪਾਣੀ ਪੀਣ ਆਣਾ ਤੇ ਫਿਰ ਵਾਪਸ ਆ ਜਾਣਾ।
ਅੱਛਾ, ਵਾਪਸ ਆ।
ਜਾਣਾ ਨਾ ਉਹਨਾਂ ਵਾਪਸ।
ਅੱਛਾ ਜੀ।
ਚੁਗ ਚਾ ਕੇ ਰੱਜ ਕੇ ਆ ਜਾਣਾ ਆਪੇ ਹੀ।
ਅੱਛਾ ਜੀ, ਫਿਰ ਤੁਸੀਂ ਰਾਤ ਨੂੰ ਧਾਰਾਂ ਵਗੈਰਾ ਕੱਢ ਲੈਂਦੇ ਹੋ ਉਹਨਾਂ ਦੀਆਂ?
ਹਾਂਜੀ।
ਹਰੇਕ ਜਿੱਦਾਂ ਝੁੱਗੀਆਂ, ਹਰੇਕ ਦੀ ਆਪਣੀ ਆਪਣੀ ਗਾਂ?
ਆਪਣੀ ਆਪਣੀਆਂ।
ਆਪਣੀ ਆਪਣੀ ਆ ਨਾ।
ਆਪਣੀਆਂ।
ਆਪਣੀ ਆਪਣੀ ਰਸੋਈ ਆ। ਹਾਂਜੀ। ਆਪਣਾ ਆਪਣਾ ਖਾਣਾ, ਜਿਹਨੇ ਜਿੱਦਾਂ ਵੀ ਖਾਣਾ ਨਾ।
ਜੀ, ਆਪਣਾ ਆਪਣਾ ਖਾਣਾ, ਆਪਣਾ ਕਮਾਉਣਾ ਆ।
ਅੱਛਾ, ਇਹ ਜੰਗਲ 'ਚ ਡਰ ਤਾਂ ਨਹੀਂ ਲੱਗਦਾ ਜੀ ਇੱਥੇ?
ਡਰ ਵੀ ਲੱਗਦਾ ਆ, ਜਾਨਵਰ ਹੁੰਦੇ ਆ, ਡਰ ਵੀ ਲੱਗਦਾ, ਪਰ ਕਿਆ ਕਰਨਾ, ਕਮਾਉਣਾ ਤਾਂ ਹੈ।
ਅੱਛਾ ਜੀ। ਠੀਕ ਹੈ ਜੀ। ਇਹ ਬੱਚੇ ਫਿਰ ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਆ ਜੀ?
ਬੱਚੇ ਤਾਂ ਇਹ ਤਾਂ ਇੱਧਰ ਦੀ ਹੈ, ਸਾਡੀ ਕੁੜੀ ਵਿਆਹੀ, ਉਹਦੀ ਕੁੜੀ ਹੈ ਤਾਂ।
ਅੱਛਾ ਜੀ।
ਹਾਂਜੀ, ਇਹ ਸਾਤਵੀਂ ਚ ਪੜ੍ਹਦੀ ਹੈ ਕੁੜੀ।
ਉੱਧਰ ਜੀ। ਫਿਰ ਬੱਚਿਆਂ ਨੂੰ ਛੁੱਟੀਆਂ ਹੋ ਜਾਂਦੀਆਂ ਨਾ?
ਹਾਂਜੀ, ਬਰਫ਼ ਪੜ ਜਾਤੀ ਹੈ ਨਾ।
ਜਿੱਦਾਂ ਸਾਡੇ ਲੋਕ ਉੱਧਰ ਪੰਜਾਬ ਵਾਲੇ ਘੁੰਮਣ ਜਾਂਦੇ ਆ ਨਾ, ਮਤਲਬ ਤੁਸੀਂ ਇੱਧਰ ਘੁੰਮਣ ਆਉਂਦੇ ਹੋ ਕਿ ਚਲੋ ਹੁਣ ਪੰਜਾਬ ਦੀ ਵਾਰੀ ਹੈ ਨਾ।
ਜਾਂਦੇ ਆਪਾਂ ਵੀ ਠੰਡ ਨੂੰ ਥੱਲੇ ਆ ਜਾਈਦਾ।
ਅੱਛਾ ਜੀ। ਇੱਥੇ ਆ ਜਾਂਦੇ ਹੋ ਫਿਰ ਤੁਸੀਂ? ਛੋਟੇ ਹੁੰਦੇ ਆਉਂਦੇ ਵੀਰੇ?
ਛੋਟੇ ਕੀ?
ਬਚਪਨ ਤੋਂ ਆ ਰਹੇ ਆ?
ਹੋਰ।
ਅੱਛਾ ਜੀ।
ਮੇਰਾ ਜਨਮ ਵੀ ਇੱਥੇ ਹੀ ਹੋਇਆ।
ਅੱਛਾ, ਜਨਮ ਇੱਥੇ ਦਾ ਹੋਇਆ ਆ। ਜੋ ਆਓ ਇੱਥੇ ਆਏ ਹੋਣਗੇ, ਇੱਥੇ ਜਨਮ ਹੋ ਗਿਆ ਨਾ। ਤੇ ਤੁਸੀਂ ਵੀ ਨਾਲ ਕੰਮ ਕਰਦੇ ਹੋ?
ਮੈਂ ਜਾਂਦਾ ਹੀ ਨਹੀਂ, ਮੈਂ ਘਰੇ ਹੀ ਹੁੰਦਾ।
ਅੱਛਾ, ਕਿਹੜੀ ਕਲਾਸ 'ਚ ਪੜ੍ਹਦੇ ਹੋ?
10ਵੀਂ ਛੱਡ ਗਿਆ ਮੈਂ।
ਅੱਛਾ ਜੀ, ਹੁਣ ਨਹੀਂ ਪੜ੍ਹਦੇ, ਪਰ ਤੁਹਾਨੂੰ ਪੰਜਾਬੀ ਆਉਂਦੀ ਹੈ ਨਾ?
ਫੁੱਲ ਆਂਦੀ।
ਇਹ ਪੰਜਵੀਂ ਤੱਕ ਪੜ੍ਹਿਆ ਪੰਜਾਬ।
ਮੈਂ ਚੌਥੀ ਤੱਕ ਇੱਥੇ ਹੀ ਪੜ੍ਹਿਆ ਪੰਜਾਬੀ 'ਚ।
ਪੰਜਵੀਂ ਤੱਕ ਇੱਥੇ ਹੀ ਪੜ੍ਹਿਆ ਇਹ।
ਨਹੀਂ, ਫਿਰ ਜਦੋਂ ਇਹ ਮੁੜ ਕੇ ਜਾਂਦੇ ਨਹੀਂ ਸੀ ਉੱਧਰ?
ਨਹੀਂ, ਅਸੀਂ ਇੱਥੇ
ਆਪਾਂ ਇੱਥੇ ਰਹਿੰਦੇ ਸੀ ਪਹਿਲਾਂ।
ਅੱਛਾ, ਇੱਥੇ ਰਹਿੰਦੇ ਸੀਗੇ।
ਬਾਅਦ ਵਿੱਚ ਗਏ ਉਹ ਫਿਰ ਕਰਨ।
ਅੱਛਾ ਜੀ। ਇਹ ਤੁਸੀਂ ਵੀ ਇੱਥੇ ਬਾਘ ਵਗੈਰਾ ਦਾ ਕਾਫੀ ਹੈ ਨਾ, ਡਰ ਤਾਂ ਲੱਗਦਾ ਹੋਣਾ ਬਾਈ?
ਡਰ ਕੇ ਲੱਗਦਾ ਤਾਂ ਕੀ ਕਰਨਾ।
ਠੀਕ।
ਰਾਮਾ ਦੀਆਂ ਕੁਟੀਆਂ ਨਾ, ਰਾਮ ਜੀ ਵੀ ਰਹੇ ਨੇ ਜੰਗਲੇ 'ਚ।
ਅੱਛਾ ਜੀ।
ਉਹਨਾਂ ਵੀ ਤਾਂ 12 ਸਾਲ ਕੱਟੀ ਆ ਨਾ।
ਰਾਮ ਜੀ ਨੇ ਵਾਕਈ ਕੱਟੇ ਆ ਜੀ।
ਹੈਂ, ਰਾਮ ਜੀ ਨੇ ਵੀ ਕੱਟੀ ਆ ਨਾ 12 ਸਾਲ ਦੀ, ਅਸੀਂ ਵੀ ਕੱਟ ਲੈਣਾ ਤੇ ਨਾ ਵੀ ਇਦਾਂ ਦੀਆਂ ਝੁੱਗੀਆਂ ਬਣਾਈਆਂ ਤੀਆਂ, ਤਾਂ ਹੀ ਬੈਠੇ ਸੀ ਨੇ।
ਬਿਲਕੁਲ ਜੀ।
ਹੈਂ?
ਤੁਸੀਂ ਉਹਨਾਂ ਦੇ ਆਸਰੇ ਚੱਲਦੇ ਆ ਮਤਲਬ?
ਉਹ ਰਾਮ ਜੀ ਕੇ ਆਸਰੇ ਚੱਲਦੇ ਆ।
ਨਾਂ ਲਈਏ ਤੇ ਅੱਗੇ।
ਸਾਰੀ ਦੁਨੀਆ ਉਹਨਾਂ ਦੇ ਆਸਰੇ ਚੱਲਦੀ ਹੈ ਜੀ।
ਹਾਂ, ਰਾਮ ਜੀ ਦੇ ਆਸਰੇ ਚੱਲਦੇ ਅਸੀਂ ਵੀ।
ਦੋਸਤੋ, ਦੇਖ ਲਓ ਕਿੰਨੀ ਵਧੀਆ ਗੱਲ ਕਹਿੰਦੇ ਕਿ ਰਾਮ, ਹਾਂਜੀ।
ਸਾਰੀ ਸਿਖਲਾਈ ਤਿੰਨਾਂ ਸਿਖਾਈ ਹੈ, ਤਾਂ ਹੀ ਚੱਲਿਓ ਨੀ। ਤਿੰਨਾਂ ਵੀ ਜੰਗਲਾਂ ਚ ਰਹੇ ਨਾ, ਤਿੰਨਾਂ ਕੁੱਲੀਆਂ ਬਣਾਈਆਂ ਨਾ, ਤੇ ਬਣ ਫਲ ਖਾਧੇ ਨਾ, ਬੈਠੇ ਨਾ 12 ਸਾਲ ਤਿੰਨਾਂ ਤੱਕ ਬੈਠੇ, ਉਹਨਾਂ ਤਾਂ ਸਾਰੀ ਰੀਤ ਸਿਖਾਈ ਹੋ।
ਬਿਲਕੁਲ ਜੀ,
ਹੈਂ? ਉਹਨਾਂ ਸਿਖਾਈ ਹੈ ਨੀ ਰੀਤ, ਤਾਂ ਹੀ ਬੈਠੇ ਨੀ।
ਬਿਲਕੁਲ ਜੀ, ਬਿਲਕੁਲ।
ਸਭ ਕੰਮ ਉਨੀ ਸਿਖਾਇਆ ਤੇ ਉਹਦੇ ਆਸਰੇ ਤੇ ਅਸੀਂ ਵੀ ਚੱਲਾ ਦੇ।
ਬਹੁਤ ਵਧੀਆ ਗੱਲ ਲੱਗੀ, ਕਹਿੰਦੇ ਰਾਮ ਜੀ ਨੇ ਵੀ ਤਾਂ ਜੰਗਲ ਦੇ ਵਿੱਚ ਬਨਵਾਸ ਕੱਟਿਆ ਸੀਗਾ, ਅਸੀਂ ਉਹਨਾਂ ਦੀ ਰੀਤ ਤੇ ਚੱਲਦੇ ਹਾਂ ਕਿ ਜੇ ਉਹ ਰਹਿ ਸਕਦੇ ਆ, ਅਸੀਂ ਕਿਉਂ ਨਹੀਂ। ਮਾਤਾ ਜੀ, ਤੁਹਾਡੀ ਮੈਨੂੰ ਗੱਲ ਬਹੁਤ ਵਧੀਆ ਲੱਗੀ ਤੇ ਬਾਕੀ ਇਹ ਗੱਲ ਤੁਸੀਂ ਇੱਕ ਲੋਕਾਂ ਦੀਆਂ ਅੱਖਾਂ ਖੋਲ੍ਹੋਗੇ, ਜੇ ਉਹ ਭਗਵਾਨ ਹੋ ਕੇ ਜੰਗਲ 'ਚ ਰਹਿ ਸਕਦੇ ਆ, ਅਸੀਂ ਤਾਂ ਫਿਰ ਵੀ ਇਨਸਾਨ ਵਾਂ।
ਹਾਂ, ਤਿੰਨ ਬੰਦੇ ਉਹ ਵੀ ਤਾਂ ਰਹਿੰਦੇ ਸੀ, ਅਸੀਂ ਤਾਂ ਕਿੰਨੇ ਜਣੇ ਨਾ।
ਹਾਂਜੀ।
ਅਸੀਂ ਤਾਂ ਕਿਤਨੇ ਜਣੇ ਨਾ, ਉਹ ਤਾਂ ਤਿੰਨੋਂ ਬੰਦੇ ਰਹਿੰਦੇ ਸੀ।
ਬਿਲਕੁਲ।
ਇੱਕ ਸੀਤਾ, ਰਾਮ ਲਕਸ਼ਮਣ ਜੀ, ਤਿੰਨ ਜਣੇ ਰਹਿੰਦੇ ਸੀ ਨੀ।
ਤੇ ਲਕਸ਼ਮਣ ਜੀ। ਬਿਲਕੁਲ ਜੀ।
ਉਹਨਾਂ ਵੀ ਤਾਂ ਸਾਰਾ ਜੰਗਲ ਭਾਲੂ ਦੇਖਿਓ ਨਾ, ਜੇ ਨੰਗੇ ਪੈਰਾਂ ਵਿੱਚ ਤੁਰਿਓ ਨਾ, ਸਭ ਕਿੰਨੀ ਕਠਿਨਾਈ ਕੀਤੀ ਹੈ।
ਬਹੁਤ, ਬਹੁਤ ਕਠਿਨ ਕੀਤੀ ਹੈ ਜੀ।
ਕਠਿਨਾਈ ਕਰਕੇ ਤਾਂ ਘਰ ਨੂੰ ਲੌਟੇ ਨਾ। ਕਿੰਨੀ ਕਿੰਨੀ ਲੜਾਈ ਕੀਤੀ ਹੈ, ਹੈਂ?
ਬਿਲਕੁਲ ਜੀ।
ਤਾਂ ਮੁੜ ਕੇ ਘਰ ਨੂੰ ਆਏ।
ਮਾਤਾ ਜੀ, ਇਹੀ ਸੰਸਕਾਰ ਤੁਹਾਡੇ ਬੱਚੇ ਲੈਂਦੇ ਹੋਣਗੇ ਜੋ ਤੁਸੀਂ ਦੇ ਰਹੇ ਨਾ, ਦੱਸ ਰਹੇ ਹੋ।
ਕਿਆ ਟੈਲੀਵਿਜ਼ਨ 'ਚ ਦੇਖਦੇ ਨਾ, ਫਿਰ ਇਹ ਗ੍ਰੰਥਾਂ 'ਚ ਦੇਖਦੇ ਨਾ, ਕਿਉਂ ਨਹੀਂ ਹੈਂ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਅਸੀਂ ਤਾਂ ਪੰਡਤ ਨਾ, ਅਸੀਂ ਤਾਂ ਆਪ ਸਾਰੀ ਗੱਲ ਸਿੱਖਦੇ ਨੇ ਕਨੇ ਦੱਸਦੇ ਨੇ ਲੋਕਾਂ ਨੂੰ।
ਬਹੁਤ ਵਧੀਆ ਲੱਗਾ ਮਾਤਾ ਜੀ ਜੋ ਤੁਸੀਂ ਗੱਲ ਦੱਸੀ।
ਤੁਹਾਡੇ ਪੇਜ ਦਾ ਨਾਮ ਕੀ ਭਾਈ?
ਮੇਰਾ ਵੀਰੇ Karam Saini Vlogs ਆ।
Karam Saini?
ਹਾਂ, ਉੱਤੇ ਮੈਂ ਤੁਹਾਨੂੰ ਕਾਰਡ ਦੇ ਦਿੰਦਾ ਆਪਣਾ। ਤੇ ਦੋਸਤੋ, ਇਹ ਗੱਦੀ ਲੋਕ ਆ, ਕਿੰਨੀ ਸੋਹਣੀ ਆਪਣੇ ਬੱਚਿਆਂ ਨੂੰ ਵੀ ਕਿ ਭਗਵਾਨ ਰਾਮ ਜੀ ਨੇ ਵੀ ਬਨਵਾਸ ਕੱਟਿਆ ਸੀ ਜੰਗਲ ਦੇ ਵਿੱਚ, ਕਿ ਉਹ ਉਸ ਸਮੇਂ 'ਚ ਰਹਿ ਸਕਦੇ ਆ, ਅਸੀਂ ਕਿਉਂ ਨਹੀਂ ਰਹਿ ਸਕਦੇ। ਛੋਟੀਆਂ ਛੋਟੀਆਂ ਕੁੱਲੀਆਂ ਤੇ ਛੋਟੇ ਛੋਟੇ ਰਹਿਣ ਦੇ ਕਬੀਲੇ ਇਹਨਾਂ ਦੇ। ਤੁਸੀਂ ਦੇਖ ਲਓ, ਕੱਲੀ ਕੱਲੀ ਮੈਂਬਰ ਦੀ ਕੱਲੀ ਕੱਲੀ ਝੌਂਪੜੀ ਬਣੀ ਹੋਈ ਆ ਤੇ ਇਹ ਲੋਕ ਇੱਥੇ ਰਹਿੰਦੇ ਆ। ਰੀਜ਼ਨ ਮਿਹਨਤ ਕਰਨੇ, ਉੱਧਰ ਬਰਫ਼ ਪੈ ਜਾਂਦੀ ਆ ਤੇ ਇੱਥੇ ਕਬੀਲੇ 'ਚ ਆ ਕੇ ਰਹਿੰਦੇ ਆ। ਤੇ ਬਹੁਤ ਚੰਗਾ ਲੱਗਾ ਇਹਨਾਂ ਨਾਲ ਮਿਲ ਕੇ। ਮਾਤਾ ਜੀ, ਬਹੁਤ ਚੰਗਾ ਲੱਗਾ ਜੀ ਤੁਹਾਨੂੰ ਮਿਲ ਕੇ, ਤੁਸੀਂ ਮਿਹਨਤ ਕਰਦੇ ਹੋ ਇੰਨੀ।
ਹਾਂਜੀ।
ਮਾਤਾ ਜੀ ਕਹਿੰਦੇ ਭਗਵਾਨ ਰਾਮ ਰਹਿ ਸਕਦੇ ਆ ਜੰਗਲ 'ਚ ਤਾਂ ਅਸੀਂ ਕਿਉਂ ਨਹੀਂ?
हाँ जी, एक पैराडाइज हुई है, एक जंगल चलती है एक बार। हाँ जी।
ਠੀਕ ਹੈ ਜੀ, ਸ਼ੁਕਰੀਆ ਮਾਤਾ ਜੀ ਤੁਹਾਡਾ, ਧੰਨਵਾਦ, ਤੁਸੀਂ ਸਮਾਂ ਦਿੱਤਾ। ਬਹੁਤ ਵਧੀਆ ਲੱਗਾ ਕਿ ਇੱਦਾਂ ਦੇ ਵਿਚਾਰ ਲੋਕਾਂ ਦੇ, ਜੇ ਇਹ ਵਿਚਾਰ ਸਾਰਿਆਂ ਦੇ ਹੋ ਜਾਣ, ਕਿੰਨਾ ਵਧੀਆ ਹੋ ਜਾਵੇ। ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਧੰਨਵਾਦ।